ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਸੂਟ ਦਾ ਤੀਰਾ ਗੁੰਮ ਕਰਨ ਦਾ ਤਰੀਕਾ, ਵੀ ਤੀਰੇ ਦੀ ਸਿਲਾਈ ਆਪਾਂ ਕਿਸ ਤਰ੍ਹਾਂ ਗੁੰਮ ਲਾ ਸਕਦੇ ਆ। ਆਪਾਂ ਨੇ ਦੋਨੇ ਗਲੇ ਤਿਆਰ ਕਰ ਲੈਣੇ ਇਸ ਤਰ੍ਹਾਂ। ਆਪਾਂ ਫਰੰਟ ਵਾਲਾ ਵੀ ਗਲਾ ਤਿਆਰ ਕਰ ਲਿਆ ਤੇ ਬੈਕ ਵਾਲਾ ਵੀ ਗਲਾ ਇਸ ਤਰ੍ਹਾਂ ਪਾਈਪਿੰਗ ਲਗਾ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਕਰਨਾ, ਇਹਨੂੰ ਆਪਾਂ ਇਸ ਇਸ ਤਰੀਕੇ ਆਪਾਂ ਇਹਨੂੰ ਅਟੈਚ ਕਰਨਾ ਹੁੰਦਾ। ਤੇ ਆਪਾਂ ਕੀ ਕਰਾਂਗੇ, ਪਹਿਲਾਂ ਇਸ ਨੂੰ ਲਾਈਨਿੰਗ ਜਿਹੜੀ ਇਹਨੂੰ ਇਦਾਂ ਖੋਲ ਲੈਣਾ, ਲਾਈਨਿੰਗ ਖੋਲ ਕੇ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ ਜੀ। ਆਹ ਜਿਹੜੀ ਆਪਾਂ ਲੀਰ ਲਾਈ ਹੈ ਰੇਬ, ਇਹਨੂੰ ਆਪਾਂ ਇਦਾਂ ਇਧਰਲੀ ਸਾਈਡ ਨੂੰ ਕਰ ਲੈਣਾ ਤੇ ਇਹ ਬਿਲਕੁਲ ਇਹਦੇ ਬਰਾਬਰ ਕਰਕੇ ਇੱਥੋਂ ਇਦਾਂ ਰੱਖ ਕੇ ਤੇ ਆਪਾਂ ਨੇ ਇੱਥੋਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਇਹ ਆਪਾਂ ਜੇ ਗੁੰਮ ਸਿਲਾਈ ਲਗਾਉਣੀ, ਇਦਾਂ ਲਗਾਉਣੀ ਹੈ, ਠੀਕ ਹੈ। ਇੱਥੋਂ ਆਪਣਾ ਜਿਹੜਾ ਇਹਦੇ ਬਰਾਬਰ ਹੀ ਹੋਣਾ ਚਾਹੀਦਾ, ਉਸ ਹਿਸਾਬ ਨਾਲ ਹੀ ਆਪਾਂ ਰੱਖਾਂਗੇ। ਤੇ ਇਧਰੋਂ ਆਪਣੀ ਜਿਹੜੀ ਸਿਲਾਈ ਹੈ ਇਹਦੇ ਸਿਉਣ ਦੇ ਕੋਲੇ ਆਵੇ, ਇੱਥੋਂ ਆਪਾਂ ਰੱਖ ਕੇ ਇਦਾਂ ਸਿਲਾਈ ਲਗਾਉਣੀ ਹੈ, ਬਿਲਕੁਲ ਆਪਣੀ ਜਿੱਥੇ ਇਹਦੀ ਸਿਲਾਈ ਲੱਗੀ ਹੋਈ ਹੈ ਉਹਦੇ ਤੱਕ, ਠੀਕ ਹੈ। ਇੱਥੋਂ ਆਪਾਂ ਥੋੜੀ ਡਬਲ ਕਰ ਦਾਂਗੇ। ਹੁਣ ਆਪਾਂ ਕੀ ਕਰਾਂਗੇ, ਇੱਥੋਂ ਇਹਨੂੰ ਇਦਾਂ ਕਰ ਲਾਂਗੇ, ਜਿਹੜੇ ਆਪਣਾ ਸਿਲਾਈ ਲੱਗ ਗਈ ਹੈ ਬਿਲਕੁਲ ਇਹਦੇ ਨਾਲ ਤੱਕ ਲੱਗੀ ਹੈ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਇਦਾਂ ਉੱਪਰ ਦੀ ਫੋਲਡ ਕਰਾਂਗੇ, ਠੀਕ ਹੈ। ਇਦਾਂ ਫੋਲਡ ਕਰਕੇ ਇਹ ਜਿਹੜਾ ਕੱਪੜਾ ਆਪਾਂ ਇੱਧਰ ਲਿਆ ਕੇ ਜਿਹੜੀ ਸਿਲਾਈ ਆਪਾਂ ਪਹਿਲਾਂ ਲਗਾਈ ਹੈ ਉਸੇ ਸਿਲਾਈ ਦੇ ਉੱਪਰ ਦੀ ਆਪਾਂ ਨੇ ਇੱਕ ਸਿਲਾਈ ਹੋਰ ਲਗਾਉਣੀ ਹੈ ਇੱਥੋਂ ਰੱਖ ਕੇ। ਤੇ ਇਹ ਆਪਾਂ ਲੜ ਜਿਹੜੇ ਤੇ ਸਾਰੇ ਬਰਾਬਰ ਕਰ ਲੈਣੇ ਆ ਇੱਦਾਂ ਹੀ ਲਾਈਨਿੰਗ ਦੇ। ਤੇ ਇੱਥੋਂ ਆਪਾਂ ਨੇ ਸਿਲਾਈ ਜਿਹੜੀ ਹੈ ਲਗਾ ਲੈਣੀ ਹੈ। ਤੇ ਜੀ ਇੱਥੋਂ ਆਪਾਂ ਨੇ ਕਾਰਨਰ ਤੋਂ ਆਪਾਂ ਡਬਲ ਸਿਲਾਈ ਜ਼ਰੂਰ ਕਰਨੀ ਹੈ। ਹੁਣ ਆਪਣੀ ਇਹ ਚੀਜ਼ ਜਿਹੜੀ ਹੈ, ਇੱਥੋਂ ਆਪਾਂ ਜਿਹੜਾ ਕਾਰਨਰ ਥੋੜਾ ਜਿਹਾ ਕੱਟ ਕਰ ਦਾਂਗੇ ਤਾਂ ਕਿ ਆਪਣਾ ਇੱਥੋਂ ਮੋਟਾ ਜਿਹਾ ਨਹੀਂ ਬਣਦਾ ਤੇ ਜ਼ਿਆਦਾ। ਤੇ ਹੁਣ ਆਪਣੀ ਇਹ ਇਸ ਤਰੀਕੇ ਨਾਲ ਆਪਣੀ ਇਹ ਅੰਡਰਗਰਾਊਂਡ ਸਿਲਾਈ ਲੱਗ ਗਈ ਹੈ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਇੱਧਰਲੀ ਸਾਈਡ ਵੀ, ਇੱਧਰਲੀ ਆਪਣੀ ਜਿਹੜੀ ਸਾਰੀ ਸਿਲਾਈ ਅੰਡਰਗਰਾਊਂਡ ਲੱਗ ਗਈ ਹੈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਲਾਈਨਿੰਗ ਵਾਲੇ ਸੂਟ ਦੀ ਸਿਲਾਈ ਜਿਹੜੀ ਅੰਡਰਗਰਾਊਂਡ ਲਗਾ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।